ਮਾਨਵਤਾ ਭਲਾਈ ਦੇ ਕੰਮਾਂ ਦੇ ਵਿੱਚ ਲਗਾਤਾਰ ਤਤਪਰ ਰਹਿਣ ਵਾਲੇ ਜਲਾਲਾਬਾਦ ਦੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਵੱਲੋਂ ਅੱਜ ਫਿਰ ਇੱਕ ਮਹਾਨ ਕੰਮ ਜਿਹੜਾ ਹੈ ਉਹ ਕਰ ਦਿੱਤਾ ਗਿਆ ਹੈ। ਲਗਾਤਾਰ ਜਿਨ੍ਹਾਂ ਦੀ ਕੋਈ ਆਸ ਬਣ ਕੇ ਨਹੀਂ ਪੁੱਜਦੇ, ਉੱਥੇ ਰਮਿੰਦਰ ਸਿੰਘ ਆਵਲਾ ਪੁੱਜਦੇ ਆ। ਜਿਹੜੀ ਤਸਵੀਰ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹੈਗੇ ਆ, ਰਮਿੰਦਰ ਸਿੰਘ ਆਵਲਾ ਵੱਲੋਂ ਇੱਕ ਭਿਆਨਕ ਬਿਮਾਰੀ ਦੇ ਨਾਲ ਪੀੜਿਤ ਨੌਜਵਾਨ ਭੋਲੂ ਹਾਂਡਾ, ਭੋਲੂ ਹਾਂਡਾ ਦੇ ਇਲਾਜ ਦੇ ਲਈ ਜਿੱਥੇ ਸੱਤਰ ਤੋਂ ਅੱਸੀ ਲੱਖ ਰੁਪਏ ਖਰਚ ਹੋਣੇ ਆ, ਯੂ ਐਸ ਏ ਤੋਂ ਉਸ ਦਾ ਇਲਾਜ ਸ਼ੁਰੂ ਹੋਣਾ, ਜਿਸ ਦੇ ਸਬੰਧ ਦੇ ਵਿੱਚ ਪਹਿਲੇ ਵੀ ਅਸੀਂ ਕਈ ਵੀਡੀਓ ਪਾ ਚੁੱਕੇ ਹਾਂ। ਪਰ ਜਦ ਇਹ ਗੱਲ ਰਮਿੰਦਰ ਸਿੰਘ ਆਵਲਾ ਦੇ ਕੋਲ ਪਹੁੰਚਦੀ ਹੈ ਤਾਂ ਫਿਰ ਮਾਨਵਤਾ ਦੇ ਹਿੱਤ ਲਈ ਕੰਮ ਕਰਨ ਵਾਲੇ ਰਮਿੰਦਰ ਸਿੰਘ ਆਵਲਾ, ਲੋਕਾਂ ਦੇ ਨਾਲ ਖੜਨ ਵਾਲੇ ਰਮਿੰਦਰ ਸਿੰਘ ਆਵਲਾ ਆਖਰਕਾਰ ਕਿਵੇਂ ਪਿੱਛੇ ਰਹਿ ਸਕਦੇ ਆ? ਜਦ ਇਹ ਵੀਡੀਓ ਰਮਿੰਦਰ ਆਵਲਾ ਤੱਕ ਜਾਂਦੀ ਹੈਗੀ ਹੈ, ਜਿਹੜੀਆਂ ਵੀਡੀਓ ਅਸੀਂ ਪਿਛਲੇ ਦਿਨਾਂ 'ਚ ਭੋਲੂ ਹਾਂਡਾ ਦੇ ਇਲਾਜ ਲਈ ਪਾਈਆਂ ਹੈਗੀਆਂ, ਤਾਂ ਉਸ ਪਰਿਵਾਰ ਤੱਕ ਜਿਹੜੀ ਹੈ ਪਹੁੰਚ ਕੀਤੀ ਗਈ ਹੈ ਆਵਲਾ ਪਰਿਵਾਰ ਦੇ ਵੱਲੋਂ, ਤੇ ਰਮਿੰਦਰ ਸਿੰਘ ਆਵਲਾ ਆਪਦੇ ਸਾਥੀਆਂ ਦੇ ਨਾਲ ਭੋਲੂ ਹਾਂਡਾ ਦੇ ਘਰ ਪੁੱਜਦੇ ਆ ਤੇ ਘਰ ਪਹੁੰਚਦੇ ਸਾਰ ਹੀ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਆ, ਉਸ ਦੀ ਬਿਮਾਰੀ ਦੇ ਸੰਬੰਧੀ ਗੱਲਬਾਤ ਕਰਦੇ ਆ ਤੇ ਉਸੇ ਟਾਈਮ ਹੀ ਆਪਣੀ ਜੇਬ ਵਿੱਚੋਂ ਕੱਢ ਕੇ ਇੱਕ ਲੱਖ ਰੁਪਏ ਦਾ ਚੈੱਕ ਜਿਹੜਾ ਭੋਲੂ ਹਾਂਡਾ ਦੇ ਪਰਿਵਾਰ ਨੂੰ ਸੌਂਪ ਦਿੱਤਾ ਗਿਆ। ਤਸਵੀਰ ਜਿਹੜੀ ਅਸੀਂ ਸਕਰੀਨ ਤੇ ਦਿਖਾ ਰਹੇ ਹੈਗੇ ਆ, ਰਮਿੰਦਰ ਸਿੰਘ ਆਵਲਾ ਲਗਾਤਾਰ ਮਾਨਵਤਾ ਦੇ ਹਿੱਤ ਲਈ ਕੰਮ ਕਰ ਰਹੇ ਹੈਗੇ ਆ। ਪਿਛਲੇ ਦਿਨਾਂ ਦੇ ਵਿੱਚ ਜਿੰਨੀਆਂ ਹੀ ਵੀਡੀਓ ਅਸੀਂ ਲਗਾਤਾਰ GURUHARSAHAI LIVE ਤੇ ਚਲਾਈਆਂ ਹੈਗੀਆਂ ਨੇ, ਜਿਨ੍ਹਾਂ ਲੋਕਾਂ ਨੂੰ ਲੋੜ ਸੀ, ਜਿਹੜੇ ਲੋੜਵੰਦ ਪਰਿਵਾਰ ਹੈਗੇ ਸੀ, ਚਾਹੇ ਉਹ ਅੰਮ੍ਰਿਤਪਾਲ ਦਾ ਪਰਿਵਾਰ ਸੀ, ਉਸ ਪਰਿਵਾਰ ਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਕੈਸ਼ ਦਿੱਤਾ ਜਾਂਦਾ, ਦੋ ਨੌਕਰੀਆਂ ਦਿੱਤੀਆਂ ਜਾਂਦੀਆਂ ਨੇ। ਫਿਰ ਇੱਕ ਮਾਮਲਾ ਹੋਰ ਸੀ ਪਿੰਡ ਸ਼ਰੀਫ ਵਾਲਾ ਬਰਾੜ ਦਾ, ਉੱਥੇ ਇੱਕ ਮਾਤਾ ਦਾ ਘਰ ਜਿਹੜਾ ਸੀ ਸ਼ਾਰਟ ਸਰਕਟ ਕਾਰਨ ਸੜ ਜਾਂਦਾ ਤੇ ਉਸ ਸੜਨ ਦੇ ਘਰ ਤੋਂ ਬਾਅਦ ਵੀ ਉੱਥੇ ਵੀ ਜਾ ਕੇ ਜਿਹੜਾ ਫੰਡ ਜਾਰੀ ਕਰ ਦਿੱਤਾ ਜਾਂਦਾ। ਤੇ ਹੁਣ ਨਵਾਂ ਕੰਮ ਜਿਹੜਾ ਇੱਕ ਮਾਨਵਤਾ ਦੇ ਇੱਕ ਆਪਣਾ ਫਰਜ਼ ਸਮਝਦੇ ਹੋਏ ਆਪਣੇ ਪਰਿਵਾਰ ਦੀ ਚਲਾਈ ਹੋਈ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਹਰਭਜਨ ਸਿੰਘ ਆਵਲਾ ਵੱਲੋਂ ਵੀ ਲਗਾਤਾਰ ਜਿਹੜੇ ਮਾਨਵਤਾ ਦੇ ਹਿੱਤ ਲਈ ਕੰਮ ਕੀਤੇ ਜਾਂਦੇ ਸੀ, ਉਹਨਾਂ ਨੂੰ ਅੱਗੇ ਤੋਰਦਿਆਂ ਹੋਇਆਂ ਰਮਿੰਦਰ ਸਿੰਘ ਆਵਲਾ ਨੇ ਇੱਕ ਵੱਡਾ ਕਾਰਜ, ਇੱਕ ਵੱਡਾ ਕੰਮ ਜਿਹੜਾ ਉਹ ਇਹ ਕੀਤਾ ਹੈਗਾ। ਭੋਲੂ ਹਾਂਡਾ ਦੇ ਪਰਿਵਾਰ ਦੇ ਲਈ ਇੱਕ ਲੱਖ ਰੁਪਏ ਦਾ ਚੈੱਕ ਜਿਹੜਾ ਉਸ ਦੇ ਪਰਿਵਾਰ ਨੂੰ ਸੌਂਪ ਦਿੱਤਾ ਗਿਆ ਹੈ। ਰਮਿੰਦਰ ਸਿੰਘ ਆਵਲਾ ਵੱਲੋਂ ਲਗਾਤਾਰ ਕੀਤੇ ਜਾ ਰਹੇ ਇਹਨਾਂ ਮਾਨਵਤਾ ਭਲਾਈ ਦੇ ਕੰਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਰਮਿੰਦਰ ਆਵਲਾ ਵੱਲੋਂ ਲੋਕਾਂ ਵਿੱਚ ਵਿਚਰਿਆ ਜਾ ਰਿਹਾ ਹੈ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋ ਰਹੇ ਆ, ਕਿਵੇਂ ਦੇਖਦੇ ਹੋ? ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਤੇ ਨਾਲ ਹੀ ਭੋਲੂ ਹਾਂਡਾ ਦੇ ਲਈ ਅਸੀਂ ਲਗਾਤਾਰ ਅਪੀਲ ਕਰ ਰਹੇ ਹੈਗੇ ਆ, ਉਸ ਨੌਜਵਾਨ ਦਾ ਇਲਾਜ ਹੋ ਸਕੇ। ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ, ਉਹਨਾਂ ਯਾਰਾਂ ਮਿੱਤਰਾਂ ਦੋਸਤਾਂ ਤੱਕ ਜ਼ਰੂਰ ਜਾਵੇ ਜਿਹੜਾ ਨੌਜਵਾਨ ਤੁਹਾਨੂੰ ਰਮਿੰਦਰ ਸਿੰਘ ਆਵਲਾ ਦੇ ਨਾਲ ਤਸਵੀਰਾਂ ਦੇ ਵਿੱਚ ਨਾਲ ਦਿਖਾਈ ਦੇ ਰਿਹਾ। ਇੱਕ ਬਿਮਾਰੀ ਤੋਂ ਜਿਹੜਾ ਪੀੜਤ ਹੈਗਾ, ਉਸ ਦੀ ਬਿਮਾਰੀ ਦੇ ਇਲਾਜ ਦੇ ਲਈ ਸੱਤਰ ਤੋਂ ਅੱਸੀ ਲੱਖ ਰੁਪਏ ਦਾ ਖਰਚ ਜਿਹੜਾ ਆਉਣਾ ਹੈ, ਬਿਮਾਰੀ ਦੇ ਇਲਾਜ ਲਈ ਯੂ ਐਸ ਏ ਤੋਂ ਉਹਦਾ ਟ੍ਰੀਟਮੈਂਟ ਚੱਲਣਾ ਹੈਗਾ। ਉਸ ਸਬੰਧ ਦੇ ਵਿੱਚ ਲਗਾਤਾਰ ਅਪੀਲ ਜਿਹੜੀ ਕੀਤੀ ਜਾ ਰਹੀ, ਕਾਫੀ ਦਾਨੀ ਸੱਜਣਾ ਨੇ ਆਪਣਾ ਫਰਜ਼ ਵੀ ਨਿਭਾਇਆ ਹੈਗਾ ਤੇ ਅੱਗੇ ਤੋਂ ਜਿਹੜੀ ਹੈਗੀ ਆ ਅਪੀਲ ਜਾਰੀ ਹੈਗੀ ਹੈ। ਤੇ ਰਮਿੰਦਰ ਸਿੰਘ ਆਵਲਾ ਜਦ ਇਹ ਵੀਡੀਓ ਦੇਖ ਕੇ ਪਹੁੰਚਿਆ ਤੇ ਇੱਕ ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹਨਾਂ ਵੱਲੋਂ ਭੇਟ ਇੱਕ ਚੈੱਕ ਦੇ ਰੂਪ ਦੇ ਵਿੱਚ ਕੀਤੀ ਗਈ ਹੈ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE ਤੇ ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ, GURUHARSAHAI।
ਆਪਣੇ ਪਾ ਵੀ ਦਿਓ ਵੀ ਜਿੰਨੀ ਵੱਧ ਤੋਂ ਵੱਧ ਇਹਦੀ ਮ- ਮਦਦ ਹੋ ਸਕਦੀ ਨਾ ਆਪਾਂ ਕਰੀਏ ਮੁੰਡੇ ਦੀ।
ਰਾਜਕੁਮਾਰ, ਅਹ, ਕਿੰਨੀ ਦੇਰ ਬਿਠਾਉਣਾ ਪੈਂਦਾ?
ਹਾਂਜੀ।
ਕਿੰਨੀ ਦੇਰ ਬਿਠਾਉਣਾ ਪੈਂਦਾ ਇਸ ਤਰ੍ਹਾਂ?
ਇਹ ਤਾਂ ਬਸ ਪੰਜ ਪੰਜ ਮਿੰਟ ਹੀ ਬਹਿ ਸਕਦਾ, ਦਸ ਹੀ ਅੱਧਾ ਘੰਟਾ ਘੰਟਾ ਹੀ ਬਹਿ ਸਕਦਾ ਹੈ।
ਪਤਾ ਨਹੀਂ ਕਿਹੜੇ ਵੇਲੇ ਵੀ ਇਹਨੂੰ ਹੋ ਜਾਂਦਾ।
ਰਾਤ ਨੂੰ ਪਾਸਾ ਦਾ ਦਸ ਬਾਰਾਂ
ਨੀਂਦ ਆ ਜਾਂਦੀ ਰਾਤ? ਨੀਂਦ ਆ ਸੋ ਜਾਂਦਾ?
ਤੇ ਕਈ ਵਾਰ ਸੌਂ ਜਾਂਦਾ, ਕਈ ਵਾਰੀ ਰਾਤ ਨੂੰ ਦਸ ਬਾਰਾਂ ਵਾਰੀ ਉੱਠਣਾ ਪੈਂਦਾ ਸਾਨੂੰ, ਪਾਸਾ ਬਦਲਣਾ ਪੈਂਦਾ।
ਪਾਸਾ ਚੇਂਜ ਕਰਨਾ ਪੈਂਦਾ।
ਲੈਟਰਨ ਬਾਥਰੂਮ ਕੁਛ ਨਹੀਂ ਦੱਸਦਾ?
ਦੱਸ ਦਿੰਦਾ ਉਹ।
ਦੱਸ ਦਿੰਦਾ, ਥੋੜਾ ਬਹੁਤਾ ਬੋਲਦਾ।
ਹਾਂਜੀ।